ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਵਾਰਡ ਨੰਬਰ ਚਾਰ ਪਿੰਡ ਰਾਜੀਆ, ਮੈਂ ਸਾਰਿਆਂ ਲਈ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਪਹਿਲਾਂ ਮੇਰੀ ਮਾਤਾ ਦੋ ਵਾਰੀ ਮੈਂਬਰ ਰਹੇ ਨੇ ਤੇ ਐਤਕੀ ਤੀਜੀ ਵਾਰ ਮੈਨੂੰ ਸਰਬਸੰਮਤੀ ਨਾਲ ਮੈਂਬਰ ਚੁਣਿਆ। ਮੈਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਇਹ ਪੂਰਾ ਮਨ ਤਨ ਨਾਲ ਕਹਿੰਦਾ ਵੀ ਇਹਨਾਂ ਦੀਆਂ ਗੱਲਾਂ ਤੇ ਮੈਂ ਜਿੰਨੀਆਂ ਵੀ ਇਹਨਾਂ ਨੇ ਮੈਨੂੰ ਕਿਹਾ, ਮੈਂ ਖਰਾ ਉਤਰੂੰਗਾ। ਜੇ ਕੋਈ ਮੇਰੇ ਤੋਂ ਗਲਤੀ ਹੋਈ, ਉਹਦੇ ਵਾਸਤੇ ਮੈਂ ਮਾਫੀ ਮੰਗੂ। ਪੂਰਾ ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ ਪੰਜ ਸਾਲਾਂ 'ਚ, ਕਦੇ ਮੈਂ ਪਿੱਠ ਨਹੀਂ ਦਿਖਾਊਂਗਾ ਬਈ।
ਪਾਣੀ ਉਹਦੇ ਅੰਦਰ ਕੈਂਪਰ ਭਰਿਆ ਪਿਆ ਹਰ ਹੋਈ।
ਸਾਰੀ ਕਿਰਪਾ ਹੋਈ ਹੁਣ ਬਸ ਲੋਕ ਆ ਜਾਊਗਾ।
ਬੁੜੀਆਂ ਤਾਂ ਦੋ ਆਈਆਂ ਨੇ, ਇੱਕ ਤਾਂ ਕਾਲੇ ਮੌਸਮ ਦੇ ਬਾਹਰ ਇੱਕ ਸਾਡੇ ਤੇ ਇੱਕ ਐਸੀਆਂ ਚ
ਉਹ ਮੈਨੂੰ ਕੱਲ ਦੇ ਦਾ ਫੋਨ ਵੀ ਆਇਆ, ਕਹਿੰਦਾ ਯਾਰ ਤੁਸੀਂ ਪਹਿਲਾਂ ਨਹੀਂ ਉਰੀ ਰਹੋ, ਕਹਿੰਦਾ ਤੁਸੀਂ ਵਧੀਆ ਲੱਗਦੀ ਇਕੱਠੇ।
ਕਿਸੇ ਦਾ ਹੀ ਆ।
ਐਸਪੀ ਦਾ ਫੋਨ ਆਇਆ ਨਾਲੇ, ਕਹਿੰਦਾ ਵੀ ਯਾਰ ਤੁਸੀਂ ਰਹੋ ਤੁਸੀਂ। ਕਹਿੰਦਾ ਮੈਂ ਬਹਿਣ ਜਰ ਬਾਈ ਚਲਾ ਹੌਲੀ ਹੌਲੀ ਅੱਜ ਪ੍ਰਮਾਤਮਾ ਨੇ ਕਰਤੀ ਕਿਰਪਾ। ਹਾਂ ਨਾ ਹਾਜ਼ਰਾ ਨਾਲ ਮੇਰੇ ਦੋਸਤ ਖੜੇ ਨੇ, ਸਾਰੇ ਖੁਸ਼ੀ ਮਨਾ ਰਹੇ ਨੇ ਤੇ ਠੰਡਿਆਂ ਨੇ ਪਾਰਟੀ ਕਰ ਰਹੇ। ਮੇਰੇ ਭਾਈ ਨੇ ਕਲਾਸ ਪਰ ਤੇ ਇਹਨਾਂ ਨੂੰ ਵੀ ਤਾਂ ਖੁਸ਼ੀ ਹੈ ਕਿ ਸਾਡਾ ਯਾਰ ਮੈਂਬਰ ਬਣਿਆ। ਤੇ ਦੱਸਿਆ ਸੀ ਤੁਹਾਨੂੰ ਪਹਿਲਾਂ ਦੋ ਵਾਰੀ ਮਾਤਾ ਜੀ ਬਣੇ, ਤੀਜੀ ਵਾਰ ਮੈਂ ਸਰਬਸੰਮਤੀ ਨਾਲ ਬਣਿਆ ਤੇ ਆ ਬੱਚੇ ਵੀ ਬਹੁਤ ਖੁਸ਼ੀ ਮਨਾ। ਤੇ ਇੱਕ ਹੋਰ ਆ ਗਿਆ ਸਾਡਾ ਬੰਦਾ ਗੱਗੀ, ਕਿਵੇਂ? ਠੀਕ ਹੈ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਪਹਿਲਾਂ ਤੁਸੀਂ ਵੀਡੀਓ 'ਚ ਦੇਖ ਚੁੱਕੇ ਇਕੱਠ ਵੀ ਕਿੰਨਾ ਹੋਇਆ ਸੀ ਤੇ ਬਹੁਤ ਚਲ ਮੈਨੂੰ ਤਾਂ ਖੁਸ਼ੀ ਵਾਲੀ ਬਹੁਤ ਵੱਡੀ ਖੁਸ਼ੀ ਹੈ, ਤੀਸਰੀ ਵਾਰ ਲਗਾਤਾਰ ਮੈਂਬਰ ਬਣਾਇਆ। ਇਹ ਮੇਰੇ ਪਿੰਡ ਦੇ ਮੇਰੇ ਵਾਰਡ ਦੀ ਸੰਗਤ ਬੈਠੀ ਹੈ ਜਿਹੜੇ ਮੇਰੇ ਗਵਾੜ 'ਚ ਆਉਂਦੇ ਨੇ ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਤੇ ਬਾਈ ਜੀ ਹੋਰੀ ਸਿਆਣੇ ਬੈਠੇ ਨੇ, ਚਾਚਾ ਜੀ ਹੋਰੀ, ਤੇ ਇੱਧਰ ਵੀ ਦਿਖਾ ਦਈਏ ਫੋਟੋ, ਅਮਰੀਕ ਸਿੰਘ ਲਾਭਾ, ਸਾਰੇ ਬੈਠੇ ਨੇ ਇੱਧਰ ਬਾਈ। ਤੇ ਮਾਤਾ ਜੀ ਪਹਿਲਾਂ ਦੋ ਵਾਰੀ ਰਹਿ ਚੁੱਕੇ ਨੇ ਇੱਥੋਂ ਦੇ ਐਮ ਐਲ ਏ ਏਰੀਏ ਦੇ ਵਾਰਡ ਦੇ, ਵਾਰਡ ਨੰਬਰ ਚਾਰ ਦੇ, ਤੇ ਤੀਸਰੀ ਵਾਰ ਅੱਜ ਮੈਨੂੰ ਬਣਾਇਆ ਬਾਈ। ਸਾਰਿਆਂ ਦਾ ਧੰਨਵਾਦ ਬਹੁਤ ਬਹੁਤ ਤੇ ਖੁਸ਼ੀ ਵਾਲੀ ਗੱਲ ਆ ਗਈ ਬਹੁਤ। ਤੇ ਦਿਖਾਉਣਾ ਤੁਹਾਨੂੰ ਬਲੌਗ ਸਾਰਾ ਬਣਿਆ ਰਹੂ। ਸੁਣਾਓ ਜੀ ਕੋਈ ਗੱਲਬਾਤ ਬਾਈ ਦਾਰੇ ਕਾਕੇ।
ਬਸ ਬਣ ਗਿਆ ਬਾਈ ਹੁਣ। ਇਮਾਨਦਾਰੀ ਹੈ ਯਾਰ, ਇਮਾਨਦਾਰੀ ਜਿੱਤ ਕੇ ਲੈ ਜਾਂਦੀ ਹੈ। ਬੇ ਧੜਕ ਬੰਦਾ, ਬੇਦਾਗ ਹੈ। ਜੇ ਕੋਈ ਕੰਮ ਕਰਾਉਣ ਜਾਂਦਾ ਤਾਂ ਆਪਦੀ ਜੇਬ ਚੋਂ ਖਰਚ ਕਰਨ ਵਾਲਾ ਬੰਦਾ ਹੈ। ਹਰ ਇੱਕ ਦੇ ਦੁੱਖ ਸੁੱਖ ਚ ਖੜਦਾ, ਕਿਤੇ ਪਿੱਛੇ ਨਹੀਂ ਹਟੇ। ਬਹੁਤ ਵਧੀਆ ਪਰਿਵਾਰ ਹੈ ਯਾਰ, ਤਾਂ ਹੀ ਅਸੀਂ ਸੋਚਿਆ ਵੀ ਸਰਬਸੰਮਤੀ ਨਾਲ ਹੀ ਬਣਾਈਏ ਬੰਦੇ।
ਤੇ ਮੇਰੇ ਵਾਸਤੇ ਮਾਣ ਵਾਲੀ ਗੱਲ ਆ ਕਿ ਜਿਹੜੇ ਮੇਰੇ ਯਾਰ ਦੋਸਤ ਨੇ, ਵਾਰਡ ਦੇ ਜਿੰਨੇ ਵੀ ਬੰਦੇ ਨੇ, ਵੋਟਰ ਨੇ, ਮੇਰੇ ਵਾਸਤੇ ਇੰਨਾ ਪਿਆਰ ਸੋਚਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਰਿਆਂ ਨੂੰ ਬਹੁਤ ਖੁਸ਼ੀ ਦੀ ਗੱਲ ਆ, ਇਹ ਤੀਜੀ ਵਾਰ ਮੈਂਬਰ ਬਣੇ ਅੱਜ। ਮੇਰੇ ਧੀਆਂ ਪੁੱਤਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਮੈਂ, ਜਿਨ੍ਹਾਂ ਨੇ ਯੋਗਦਾਨ ਪਾ ਕੇ ਤਰਸੇਮ ਸਿੰਘ ਨੂੰ ਸਰਬਸੰਮਤੀ ਨਾਲ ਮੈਂਬਰ ਬਣਾਇਆ ਗਿਆ। ਸਾਡੇ ਵਾਰਡ ਦਾ ਮੈਂ ਬਹੁਤ ਧੰਨਵਾਦ ਮੰਨਦੀ ਹਾਂ। ਅਸੀਂ ਆਪਦੇ ਵਾਰਡ ਦੇ ਮਨ ਚਿੱਤ ਲਾ ਕੇ ਕੰਮ ਕਰਾਂਗੇ, ਦਿਨ ਰਾਤ ਭੈਣ ਭਾਈਆਂ ਨਾਲ ਖੜਾਂਗੇ, ਜਿਨ੍ਹਾਂ ਨੇ ਸਾਨੂੰ ਮਾਣ ਆਦਰ ਨਾਲ ਸਰਬਸੰਮਤੀ ਨਾਲ ਮੈਂਬਰ ਚੁਣਿਆ ਗਿਆ।
ਠੀਕ ਹੈ।
ਮੇਰੇ ਯਾਰ ਦੋਸਤ ਆਏ ਨੇ, ਬਹੁਤ ਖੁਸ਼ੀ ਹੋਈ ਹੈ ਸਾਰਿਆਂ ਨੂੰ। ਧੰਨਵਾਦ ਬਾਈ, welcome ਤੁਹਾਡਾ। ਤੇ ਧਰਮੂ ਕਿਵੇਂ ਬਾਈ? ਤੇ ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਬਾਈ ਆਪਣੇ ਕਹਿੰਦੇ ਵੀ ਰੱਬ ਕਿਰਪਾ ਕਰ ਦੂ, ਹੁਣ ਫਿਰ ਬਣਾਇਆ ਵਾ ਕੈਬਨਿਟ ਮੰਤਰੀ।